ਜੈ ਹਿੰਦ ਦੋਸਤੋ, ਮੈਂ ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਦਾ ਫਾਊਂਡਰ ਇੰਸਟ੍ਰਕਟਰ। ਦੋਸਤੋ, ਇਹ ਵੀਡੀਓ ਹੈ ਸਪੈਸ਼ਲੀ ਫਾਇਰਮੈਨ ਗਰਲਸ ਦੇ ਵਾਸਤੇ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ, ਭਰਤੀ ਦੇ ਵਿੱਚ ਜਿਹੜਾ ਫਾਇਰਮੈਨ ਦਾ ਗਰਲਸ ਦਾ ਸੀਗਾ ਟਰਾਇਲ ਦੇ ਵਿੱਚ ਬਹੁਤ ਸਾਰੀਆਂ ਕਿਸੇ ਵੀ ਗਰਲਸ ਤੋਂ ਟਰਾਇਲ ਨਹੀਂ ਕਲੀਅਰ ਹੋਇਆ ਸੀਗਾ, ਤਾਂ ਫਾਇਰਮੈਨ ਵਾਲੀ ਕੁੜੀਆਂ ਸੀਗੀਆਂ, ਉਹਨਾਂ ਦਾ ਟਰਾਇਲ ਦਾ ਜਿਹੜਾ ਉਹ ਦੁਬਾਰਾ ਹੋਊਗਾ। ਠੀਕ ਹੈ ਜੀ, ਕਿਸੇ ਕੁੜੀ ਨੇ ਟਰਾਇਲ ਦਿੱਤਾ, ਕਿਸੇ ਨੇ ਨਹੀਂ ਦਿੱਤਾ ਹੈਗਾ, ਕੋਈ ਮਤਲਬ ਨਹੀਂ ਹੈਗਾ, ਬਟ ਸਾਰੀਆਂ ਕੁੜੀਆਂ ਦਾ ਟਰਾਇਲ ਆ ਜਿਹੜਾ ਦੁਬਾਰਾ ਹੋਊਗਾ। ਤੇ ਇਹਦੇ ਵਿੱਚ ਇੱਕੋ ਜਿਵੇਂ ਉਹਨਾਂ ਨੇ ਦੱਸਿਆ ਕਿ ਇੱਕ ਕ੍ਰਾਈਟੇਰੀਆ ਜਿਹੜਾ ਫਿਜ਼ੀਕਲ ਸਟੈਂਡਰਡ ਦਾ ਉਹ ਚੇਂਜ ਕੀਤਾ ਜਾਊਗਾ, ਉਹ ਹੈ ਤੁਹਾਡਾ ਮੁੰਡਿਆਂ ਦਾ ਜਿਵੇਂ ਸੀਗਾ 60 ਕਿਲੋ weight ਸੀਗਾ, ਤਾਂ ਇਦਾਂ ਹੀ ਤੁਹਾਡੇ ਜਿਹੜੀ ਫਿਜ਼ੀਕਲ ਦੀ ਆ ਉਹ ਅਪਡੇਟ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਨਾਂ ਨੇ ਕਿਹਾ ਕਿ ਜਾਰੀ ਕਰਨਗੇ। ਠੀਕ ਹੈ, ਤੇ ਇਹ ਜਲਦੀ ਉਹ ਨੋਟੀਫਿਕੇਸ਼ਨ ਆ ਜਾਊਗਾ ਤੁਹਾਨੂੰ, ਤੇ ਤੁਹਾਡੇ ਫਿਜ਼ੀਕਲ ਟਰਾਇਲ ਦੇ ਵੀ ਬਹੁਤ ਜਲਦੀ ਉਹ ਤੁਹਾਨੂੰ ਸਾਰਾ ਕੁਝ ਐਡਮਿਟ ਕਾਰਡ ਤੁਹਾਡੇ ਡਾਊਨਲੋਡ ਹੋਣ ਲੱਗ ਜਾਣਗੇ। ਬਟ ਨਾਲ ਦੀ ਨਾਲ ਤੁਸੀਂ ਆਪਣੀ ਤਿਆਰੀ ਹੈ ਜਿਹੜੀ ਜ਼ਰੂਰ ਰੱਖੋ। ਠੀਕ ਹੈ ਜੀ, ਤਿਆਰੀ ਤੇ ਤੁਹਾਨੂੰ ਪਤਾ ਹੀ ਆ, ਤੁਹਾਡੇ ਤਿੰਨੋਂ ਟੈਸਟ ਨੇ। ਠੀਕ ਹੈ, weight approx, ਠੀਕ ਹੈ ਜੀ, ਤੁਹਾਡਾ 30 ਤੋਂ 40 ਕਿਲੋ ਦੇ ਵਿੱਚ ਵਿੱਚ ਆ ਜਿਹੜਾ weight ਹੋ ਸਕਦਾ ਹੈ, ਇੰਨਾ ਕੁ ਅਪਰੋਕਸੀਮੇਟਲੀ ਇੱਕ ਅੰਦਾਜ਼ਾ ਲਗਾਇਆ ਜਾ ਸਕਦਾ। ਠੀਕ ਹੈ, ਇਸ ਤੋਂ ਘੱਟ ਤਾਂ ਨਹੀਂ ਹੋ ਸਕਦਾ, ਕਿਉਂਕਿ ਮੁੰਡਿਆਂ ਦਾ 60 ਸੀਗਾ, ਤਾਂ ਤੁਹਾਡਾ ਅਪਰੋਕਸੀਮੇਟਲੀ 30 ਤੋਂ 40 ਦੇ ਵਿੱਚ ਵਿੱਚ ਆ ਜਿਹੜਾ ਤੁਹਾਡਾ weight ਹੋਏਗਾ। ਤੇ ਤਿਆਰੀ ਹੈ ਜਿਹੜੀ ਤੁਸੀਂ ਸ਼ੁਰੂ ਕਰੋ। ਬਾਕੀ ਪ੍ਰੀਤਮ ਫਿੱਟ ਆਰਮੀ ਅਕੈਡਮੀ ਦੇ ਵਿੱਚ ਆ ਜਿਹੜੇ ਬੈਚ ਸਟਾਰਟ ਹੋ ਚੁੱਕੇ ਨੇ, ਤੇ ਤੁਸੀਂ ਕਿਸੇ ਵੀ time girls, specially batch for girls, ਰਹਿਣ ਸਹਿਣ ਖਾਣ ਪੀਣ ਦਾ ਸਾਰਾ ਪ੍ਰਬੰਧ ਹੈਗਾ ਜੀ ਅਕੈਡਮੀ ਵਿੱਚ, ਬਹੁਤ ਘੱਟ ਫੀਸ ਦੇ ਨਾਲ ਸਭ ਤੋਂ ਵਧੀਆ ਤਿਆਰੀ। ਜਿਵੇਂ ਕਿ ਤੁਹਾਨੂੰ ਪਤਾ ਹੀ ਆ, ਆਪਾਂ ਫਾਇਰਮੈਨ ਦੇ ਵਿੱਚ ਕਿੰਨਾ ਵਧੀਆ ਰਿਜ਼ਲਟ ਦਿੱਤਾ, ਇੱਕ ਦਿਨ ਦੇ ਵਿੱਚ ਵਿੱਚ ਹੀ ਬੱਚੇ ਇੱਕ ਇੱਕ ਘੰਟੇ ਦੇ ਵਿੱਚ ਵਿੱਚ ਰੱਸਾ ਸਿੱਖ ਕੇ ਗਏ ਨੇ। ਠੀਕ ਹੈ, ਤਾਂ ਕੋਈ ਵੱਡੀ ਗੱਲ ਨਹੀਂ ਹੈਗੀ ਰੱਸਾ ਚੜ੍ਹਨਾ, ਠੀਕ ਹੈ, ਤੇ ਤੁਹਾਡਾ ਬੋਰੀ ਚੱਕ ਕੇ ਜਾਣਾ। ਤੇ ਫਾਇਰਮੈਨ ਦੇ ਵਿੱਚ ਗਰਲਸ ਆ ਜਿਹੜੇ ਤੁਹਾਨੂੰ ਪਤਾ ਤਿੰਨੇ ਟੈਸਟ ਨੇ। ਠੀਕ ਹੈ ਜੀ, ਸਭ ਤੋਂ ਪਹਿਲਾ ਟੈਸਟ ਤੁਹਾਡਾ ਹੁੰਦਾ ਹੈ ਬੋਰੀ ਚੱਕ ਕੇ ਤੁਸੀਂ ਨੇ ਆਪਣਾ ਜਾਣਾ ਹੁੰਦਾ ਹੈ 100 ਮੀਟਰ। ਠੀਕ ਹੈ ਜੀ, 100 ਮੀਟਰ ਮਤਲਬ 90 ਯਾਰਡਸ ਤੱਕ ਤੁਸੀਂ ਨੇ ਜਾਣਾ ਹੁੰਦਾ ਹੈ। ਉਸ ਤੋਂ ਬਾਅਦ ਤੁਹਾਡਾ ਸੈਕੰਡ ਟੈਸਟ ਹੈ, ਉਹਦੇ ਵਿੱਚ ਤੁਸੀਂ ਨੇ ਰੱਸਾ ਚੜ੍ਹਨਾ ਹੁੰਦਾ ਜੀ। ਠੀਕ ਹੈ, ਥਰਡ ਟੈਸਟ ਦੇ ਵਿੱਚ ਆ ਤੁਸੀਂ ਨੇ ਕੀ ਆ ਪੌੜੀ ਚੱਕਣੀ ਹੁੰਦੀ ਆ। ਸਿੰਪਲ ਸਿੰਪਲ ਤਿੰਨੋਂ ਟੈਸਟ ਨੇ। ਇੱਥੇ ਤੁਹਾਡੇ ਬਦਲਾਵ ਜਿਹੜਾ ਕੀਤਾ ਜਾਊਗਾ ਉਹ ਇੱਕੋ ਟੈਸਟ ਦੇ ਵਿੱਚ ਕੀਤਾ ਜਾ ਰਿਹਾ, ਉਹ ਹੈਗਾ ਤੁਹਾਡਾ weight ਦੇ ਵਿੱਚ। Weight ਦੇ ਵਿੱਚ ਜਿਵੇਂ ਬॉयਜ਼ ਦਾ ਸੀਗਾ 60 ਕਿਲੋ weight ਚੱਕਣਾ ਸੀਗਾ, ਉਹਨਾਂ ਨੇ ਬੋਰੀ ਚੱਕਣੀ ਸੀਗੀ ਸਾਰਾ, ਤੇ ਉਸ ਦੇ ਵਿੱਚ ਥੋੜਾ ਬਦਲਾਵ ਕੀਤਾ ਜਾਊਗਾ। 30 ਤੋਂ 40 ਕਿਲੋ ਦੇ ਵਿੱਚ ਵਿੱਚ ਅਪਰੋਕਸੀਮੇਟਲੀ weight ਆ ਜਿਹੜਾ ਮੰਨਿਆ ਜਾ ਸਕਦਾ ਕਿ ਤੁਹਾਡਾ ਹੁਣ ਆਪਣੀ ਨਈ ਅਪਡੇਟ ਦੇ ਵਿੱਚ ਇੰਨਾ ਕੁ weight ਆਊਗਾ। ਤੇ ਬਾਕੀ ਤੁਸੀਂ ਤਿਆਰੀ ਜ਼ਰੂਰ ਰੱਖੋ, ਆਪਣੀ ਅਕੈਡਮੀ ਦੇ ਵਿੱਚ ਆਪਾਂ ਤਿੰਨੋਂ ਟੈਸਟ ਦੀ ਜਿਹੜੀ ਤਿਆਰੀ ਕਰਵਾਉਂਦੇ ਹਾਂ। ਤੇ ਬਾਕੀ ਰਿਜ਼ਲਟ ਤੁਹਾਨੂੰ ਪਤਾ ਹੀ ਹੈ ਮੇਰੀ ਅਕੈਡਮੀ ਦੇ one of the best result ਨੇ, ਸਭ ਤੋਂ ਜ਼ਿਆਦਾ 100 ਪਲੱਸ ਫਾਇਰਮੈਨਸ ਦੀ ਹੁਣ ਆਪਣੀ ਸਿਲੈਕਸ਼ਨ ਹੋਈ ਹੈ ਬੱਚਿਆਂ ਦੀ। ਤੇ ਤੁਸੀਂ ਵੀ ਆਓ ਗਰਲਸ, ਨੋ ਡਾਊਟ ਤੁਹਾਡਾ ਫਿਜ਼ੀਕਲ ਘੱਟ ਟਾਈਮ ਦੇ ਵਿੱਚ ਆਪਾਂ ਤਿਆਰੀ ਕਰਵਾਵਾਂਗੇ। ਤੁਹਾਡੇ ਫਿਜ਼ੀਕਲ ਦੇ ਲਈ ਬਹੁਤ ਹੀ ਘੱਟ ਟਾਈਮ ਦਿੱਤਾ ਜਾਊਗਾ ਤੁਹਾਨੂੰ। ਮੈਂ ਬਾਰ-ਬਾਰ ਕਹਿ ਰਿਹਾ, ਫੇਰ ਉਹੀ ਗਲਤੀ ਨਾ ਕਰਿਓ ਗਰਲਸ, ਠੀਕ ਹੈ, ਜੋ ਪਹਿਲਾਂ ਕੀਤੀ ਸੀਗੀ ਕਿ ਤਿਆਰੀ ਨਹੀਂ ਸ਼ੁਰੂ ਕੀਤੀ ਹੈਗੀ, ਕਿ ਵੇਟ ਕਰੋ ਵੀ ਐਡਮਿਟ ਕਾਰਡ ਕਦੋਂ ਆਉਣਗੇ, ਕੀ ਹੈ ਸਾਰਾ ਕੁਝ। ਤੁਸੀਂ ਆਪਣੀ ਤਿਆਰੀ ਪਹਿਲਾਂ ਸ਼ੁਰੂ ਕਰੋ। ਸਰਕਾਰ ਦੁਬਾਰਾ ਮੌਕਾ ਦੇ ਰਿਹਾ ਤੁਹਾਨੂੰ, ਤਾਂ ਇਸ ਮੌਕੇ ਦਾ ਫਾਇਦਾ ਉਠਾਓ ਤੇ ਜੁਆਇਨ ਕਰੋ ਪ੍ਰੀਤਮ ਫਿੱਟ ਆਰਮੀ ਅਕੈਡਮੀ। ਸਭ ਤੋਂ ਪਹਿਲਾਂ ਤਾਂ ਮੇਰੇ ਚੈਨਲ ਤੇ ਜਾਓ, ਦੇਖੋ ਮੇਰੇ ਵਿਊਜ਼, ਦੇਖੋ ਰਿਵਿਊਜ਼ ਬੱਚਿਆਂ ਦੇ ਸੁਣੋ ਐਂਡ ਅਕੈਡਮੀ ਜੁਆਇਨ ਕਰੋ। ਮੈਂ ਭਰੋਸਾ ਦਵਾਉਣਾ ਤੁਹਾਨੂੰ, ਜੇ ਤੁਸੀਂ ਉੱਥੇ ਜੁਆਇਨ ਕਰਦੇ ਹੋ ਅਕੈਡਮੀ ਤਾਂ ਤੁਹਾਡਾ ਫਿਜ਼ੀਕਲ ਆ ਜਿਹੜਾ ਗਰੰਟੀ ਦੇ ਨਾਲ ਆ ਜਿਹੜਾ ਕਲੀਅਰ ਹੋ ਜਾਏਗਾ। ਠੀਕ ਹੈ ਦੋਸਤੋ, ਨੀਚੇ ਤਾਂ ਨੰਬਰ ਹੈ 8847478213, ਤੁਸੀਂ ਕੰਟੈਕਟ ਕਰੋ, WhatsApp ਤੇ ਮੈਸੇਜ ਕਰੋ, ਆਪਾਂ ਤੁਹਾਨੂੰ ਡਿਟੇਲਸ ਦੱਸਦੇ ਹਾਂ ਤੇ ਤੁਸੀਂ ਆਓ ਜੁਆਇਨ ਕਰੋ ਅਕੈਡਮੀ। ਉਹਦੇ ਕਰਕੇ ਤੁਸੀਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਇੱਕ ਕਲਿੱਪ ਦੇਖੋ ਜੋ ਭਗਵੰਤ ਮਾਨ ਸਾਹਿਬ ਨੇ ਇੱਕ ਕਲਿੱਪ ਜਾਰੀ ਕੀਤੀ ਆ, ਕੱਲ੍ਹ ਦੀ ਹੋਈ ਗੱਲ ਆ ਇਹ ਹਲੇ।
ਕਾਗਜ਼ਾਂ ਕੂਗਜ਼ਾਂ 'ਚ ਬਹੁਤ ਪੁਰਾਣੀਆਂ ਫਾਈਲਾਂ ਪਈਆਂ ਨੇ, ਉਹ ਠੀਕ ਠੂਕ ਕਰਨੀਆਂ ਨੇ। ਜਿਵੇਂ ਹੁਣ ਮੇਰੇ ਕੋਲੇ ਕੁੜੀਆਂ ਮਿਲੀਆਂ ਮੈਨੂੰ ਇੱਥੇ ਫਾਇਰ ਬ੍ਰਿਗੇਡ ਦੇ ਵਿੱਚ ਨੌਕਰੀ ਵਾਸਤੇ ਟੈਸਟ ਦਿੱਤਾ, ਪਾਸ ਕਰ ਗਈਆਂ।
ਜਦੋਂ ਉਹ ਜਿਹੜੀ ਪ੍ਰੈਕਟਿਸ ਹੁੰਦੀ ਹੈ, ਜਿਹਨੂੰ ਕੀ ਕਹਿੰਦੇ ਆਪਾਂ, ਜਿਹੜਾ ਫਿਜ਼ੀਕਲ ਟੈਸਟ ਹੁੰਦਾ ਹੈ, ਤਾਂ ਪਤਾ ਨਹੀਂ ਕਿਹੜਾ ਕੌਣ ਬੈਠਾ ਸੀ ਉੱਥੇ ਬਾਬੂ, ਸਿੱਧਾ ਹੀ ਕਰਤਾ ਵੀ 60 ਕਿਲੋ ਭਾਰ ਚੱਕ ਕੇ ਦਿਖਾਊਗਾ ਉਹ ਫਾਇਰ ਬ੍ਰਿਗੇਡ ਵਾਲਾ ਜਿਹੜਾ, ਵੀ ਜੇ ਕੋਈ ਅੱਗ ਲੱਗ ਗਈ, 60 ਕਿਲੋ ਦਾ ਕੋਈ ਬੰਦਾ ਉੱਥੇ ਫਸਿਆ ਹੋਇਆ ਤਾਂ ਉਹਨੂੰ ਚੱਕ ਕੇ ਉਹ ਥੱਲੇ ਲਿਆ ਸਕਦਾ। 60 ਕਿਲੋ ਭਾਰ ਚੱਕ ਕੇ ਪੌੜੀਆਂ ਉੱਤਰ ਕੇ ਦਿਖਾਊਗਾ, ਰੂਲ ਚ ਪਾਤਾ। ਮੁੰਡਿਆਂ ਨੇ ਤਾਂ ਚੱਕ ਲਿਆ ਤੇ ਕੁੜੀਆਂ ਆ ਮੈਨੂੰ ਮਿਲੀਆਂ ਹੋਣੀਆਂ ਇੱਥੇ, ਕਿੱਥੇ ਹੋਣਗੀਆਂ? ਹੈਂ, ਉਹ ਖੜੀਆਂ ਨੇ, ਹਾਂ। ਤੇ ਉਹ ਕਹਿੰਦੀਆਂ ਜੀ ਅਸੀਂ ਫਿਰ ਅਸੀਂ ਕਿਵੇਂ 60 ਕਿਲੋ ਚੱਕ ਸਕਦੀਆਂ? ਬਿਲਕੁਲ ਸਹੀ ਗੱਲ ਹੈ। ਰੂਲ ਬਣਾਤਾ, ਕਹਿੰਦੇ ਜੀ 60 ਕਿਲੋ ਹੀ ਚੱਕਣਾ ਹੈ। ਅੱਛਾ, ਮੈਨੂੰ ਇਹ ਨਹੀਂ ਸਮਝ ਆਉਂਦੀ ਜਦੋਂ ਰੂਲ ਬਣਾਇਆ ਸੀ ਵੀ ਜਿਹੜਾ ਅੰਦਰ ਫਸਿਆ ਹੈ, ਉਹ 60 ਕਿਲੋ ਦੀ ਹੋਊਗਾ ਬਸ, ਕੋਈ 40 ਦਾ ਵੀ ਹੋ ਸਕਦਾ ਹੈ, ਕੋਈ ਬੱਚਾ ਵੀ ਹੋ ਸਕਦਾ ਉੱਥੇ। ਨਾ, 60 ਕਿਲੋ ਰੂਲ ਬਣਾਤੇ ਯਾਰ। ਉਧਰੋਂ ਤਾਹਾਂ ਰੂਲਾਂ ਨੂੰ ਦੇਖਣ ਵਾਲੇ ਇਹੋ ਜਿਹੇ ਆਪਣੇ ਆ ਗਏ, ਉਹ ਸਨਾਵਰ ਚ ਪੜ੍ਹ ਕੇ ਆਇਆ, ਕੋਈ ਦੂਨ ਚੋਂ ਪੜ੍ਹ ਕੇ ਆਇਆ, ਪੰਜਾਬੀ ਆਉਂਦੀ ਨਹੀਂ, ਆਪਦੇ ਬਾਪੂ ਨੂੰ ਕਹੀ ਜਾਂਦੇ ਰਹੇ ਆ ਮੇਰੇ ਪਿਤਾ ਸਮਾਨ ਹੈ। ਉਹ ਰੂਲਾਂ ਨੂੰ ਫੋਲੋ, ਹਾਂ ਠੀਕ ਹੈ ਜੀ, 60 ਕਿਲੋ। ਹੁਣ ਅੱਜ ਹੀ ਮੈਂ ਜਾਊਂਗਾ। ਇਹੋ ਜਿਹੀਆਂ ਗੱਲਾਂ ਮੈਨੂੰ ਬਹੁਤ ਮੇਰੇ ਦਿਮਾਗ 'ਚ ਕਲਿੱਕ ਕਰ ਜਾਂਦੀਆਂ ਨੇ ਵੀ ਐਂ ਕਿਉਂ ਹੋ ਗਿਆ, ਵੀ ਕਿਹਨੇ ਬਣਾਏ ਰੂਲ ਇਹ, ਕਿਉਂ ਨਹੀਂ ਚੇਂਜ ਹੋ ਸਕਦੇ? ਇਹਨਾਂ ਨੂੰ ਇਹਨਾਂ ਦੀ ਟ੍ਰੇਨਿੰਗ ਦਿਓ। ਕੁੜੀਆਂ ਕ੍ਰਿਕਟ ਖੇਡਦੀਆਂ, ਕੁੜੀਆਂ ਦੇ ਛੱਕੇ ਵੀ ਹੈਗੇ ਨੇ, ਪਰ ਗਰਾਊਂਡ ਥੋੜਾ ਛੋਟਾ ਹੁੰਦਾ। ਪਰਮਾਤਮਾ, ਚਲੋ ਜੈਂਡਰ ਇਕੁਐਲਿਟੀ ਤਾਂ ਹੈਗੀ ਹੈ, ਮੁੰਡੇ ਕੁੜੀਆਂ ਨੌਕਰੀ 'ਚ ਨਹੀਂ ਕੋਈ ਉਹ ਕਰਨਾ ਚਾਹੀਦਾ, ਨੰਬਰਾਂ 'ਚ ਨਹੀਂ ਕੋਈ ਉਹ ਕਰਨਾ ਚਾਹੀਦਾ, ਹਮੇਸ਼ਾ ਫਸਟ ਹੀ ਆਉਂਦੀਆਂ ਨੇ। ਪਰ ਜੇ ਫਿਜ਼ੀਕਲ ਟੈਸਟ ਦੇ ਵਿੱਚ ਤੁਸੀਂ ਮੁੰਡਿਆਂ ਦੇ ਬਰਾਬਰ ਕਿਵੇਂ ਕਰ ਦੋਗੇ ਤੁਸੀਂ? ਥੋੜਾ ਉਹਨਾਂ ਲਈ ਰੂਲ ਅਲੱਗ ਬਣਾਓ। ਅੱਜ ਹੀ ਫਾਈਲ ਮੰਗਾਉਂਗਾ ਔਰ ਭੈਣੇ ਹਫਤੇ ਦੇ ਵਿੱਚ ਵਿੱਚ ਤੁਹਾਡਾ ਉਹੀ ਦਿੱਤਾ ਹੋਇਆ ਪੇਪਰ ਕੰਮ ਆਊਗਾ।
ਤਾਂ ਤੁਸੀਂ ਦੇਖ ਹੀ ਲਿਆ ਦੋਸਤੋ ਕਿ ਭਗਵੰਤ ਮਾਨ ਸਾਹਿਬ ਨੇ ਕੀ ਕਿਹਾ ਹੈ ਕਿ